ਨਹੀਂ, ਮੈਨੂੰ ਤਾਂ ਮੈਂ ਪਿਛਲੇ ਸਾਲ ਭੇਜਤੀ ਸੀ ਨਾ, ਜੋ ਪਿਛਲਾ ਪਾਰਟ ਕੀਤਾ ਸੀ।
ਉਦੋਂ ਤੋਂ ਹੀ, ਉਦੋਂ।
ਔਰ ਉਹ ਤੋਂ ਪਤਾ ਸੀ, ਪਰ ਮੇਰੇ ਇਸ ਵਾਰ ਮੇਰੇ ਬੱਚਿਆਂ ਨੇ ਦੇਖਿਆ, ਮੈਨੂੰ ਉਹ ਬਹੁਤ ਉਹ ਕਹਿੰਦੇ ਰਹੇ। ਕੋਈ ਮੈਨੂੰ ਕਹਿੰਦਾ ਤੂੰ ਦਾਦੀ ਵਰਗਾ ਲੱਗਦਾ, ਕਿਸੇ ਨੂੰ ਮੇਰੀ ਬੇਟੀ ਕਹਿੰਦੀ ਤੂੰ ਦਾਦੀ ਵਰਗਾ ਲੱਗਦਾ, ਮੇਰੀ ਸਿਸਟਰਸ ਨੂੰ ਐਂ ਸੀਗਾ ਕਿ ਮੇਰੀ ਸਭ ਤੋਂ ਵੱਡੀ ਸਿਸਟਰ ਉਹਦੇ ਵਰਗਾ ਲੱਗਦਾ।
ਅੱਛਾ ਜੀ।
ਕਿਉਂਕਿ ਤੁਸੀਂ ਭੈਣ ਭਾਈ ਹੋ, ਦਾੜ੍ਹੀ ਦੂੜੀ ਆ ਜਾਂਦੀ ਹੈ ਬੰਦੇ ਨੂੰ, ਨਹੀਂ ਪਤਾ ਨਹੀਂ ਲੱਗਦਾ, ਵੈਸੇ ਸ਼ਕਲ ਸਾਰਿਆਂ ਦੀ ਸੇਮ ਹੀ ਹੁੰਦੀ ਆ।
ਸਹੀ ਹੈ, ਸਹੀ ਹੈ।
ਸੋ ਪਰ ਮੈਨੂੰ ਦੇਖ ਚੁੱਕਿਆ ਸੀ ਪਹਿਲਾਂ ਘਰਦਿਆਂ ਨੇ, ਹਾਂਜੀ।
ਭਾਜੀ, ਜਦੋਂ ਵੀ ਕੋਈ ਬੰਦਾ ਫਿਲਮ ਦੇਖ ਕੇ ਬਾਹਰ ਆਉਂਦਾ ਹੈ, ਆਪਾਂ ਵੀ ਥੀਏਟਰ 'ਚ ਜਿਹੜੀ ਵੀ ਫਿਲਮ ਦੇਖ ਕੇ ਬਾਹਰ ਆਈਦਾ ਹੈ ਨਾ, ਤਾਂ ਆਪਣੇ ਦਿਮਾਗ 'ਚ ਉਹ ਮੂਵੀ ਘੁੰਮਦੀ ਰਹਿੰਦੀ ਹੈ। ਕੁਝ ਮਿੰਟ ਕਹਿ ਲਓ, ਕੁਝ ਘੰਟੇ ਕਹਿ ਲਓ, ਕੁਝ ਦਿਨ ਕਹਿ ਲਓ। ਤੇ ਜੇ ਮੈਂ ਗੱਲ ਕਰਾਂ ਮਿਸਟਰ ਐਂਡ ਮਿਸਿਸ 420 ਅਗੇਨ ਦੀ, ਕਿਹੜੀ ਚੀਜ਼ ਦਿਮਾਗ 'ਚ ਘੁੰਮਦੀ ਰਹੂਗੀ ਤਾਂ ਉਹ ਕਿਹੜੀ ਹੋਊਗੀ ਫਿਲਮ ਦੇਖਣ ਤੋਂ ਬਾਅਦ?
ਸਾਰੀ ਉਹ ਫਿਲਮ ਅਗਰ ਤੁਸੀਂ ਟ੍ਰੇਲਰ ਚੈੱਕ ਕੀਤਾ ਹੋਊਗਾ ਤੇ ਟ੍ਰੇਲਰ 'ਚ ਕੋਈ ਮਤਲਬ ਹਰ ਇੱਕ ਸੈਕਿੰਡ, ਹਰ ਇੱਕ ਟਾਈਮ ਬਾਅਦ ਤੁਹਾਨੂੰ ਹਾਸਾ ਆ ਰਿਹਾ। ਐਵੇਂ ਫਿਲਮ ਆ ਸੇਮ। ਇਹ ਕੋਈ ਇੱਦਾਂ ਹੈ ਨਹੀਂਗਾ ਕਿ ਧੱਕੇ ਨਾਲ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਨੂੰ ਹਸਾਉਣ ਦੀ। ਇਹਦੀ ਸਿਚੁਏਸ਼ਨਸ ਐਵੇਂ ਦੀਆਂ ਬਣਨੀਆਂ ਨੇ ਕਿਉਂਕਿ ਕੁੜੀਆਂ ਬਣੀਆਂ ਸੀ ਦੋਨੇ ਜਾਣੇ ਤੇ ਕੀ ਕੀ ਪੰਗੇ ਪੈਣਗੇ। ਜਿਵੇਂ ਹੁਣ ਤੁਸੀਂ ਦੇਖਿਆ ਸੈਰੋਗੇਸੀ ਲਈ ਉਹਨਾਂ ਨੂੰ ਮਦਰ ਚਾਹੀਦੀ ਆ, ਫਿਰ ਮਦਰ ਇੱਕ ਹੁੰਦੀ ਹੈ, ਫਿਰ ਦੂਜੀ ਵੀ ਚਾਹੀਦੀ ਆ, ਫਿਰ ਦੋਨਾਂ ਦਾ ਕੰਪੀਟੀਸ਼ਨ ਹੁੰਦਾ। ਸੋ ਹਰ ਛੋਟੇ ਛੋਟੇ ਸੀਨ ਤੋਂ ਬਾਅਦ ਪੰਚ ਨੇ, ਹਰ ਛੋਟੀ ਛੋਟੀ ਸੀਨ ਤੋਂ ਬਾਅਦ ਮਜ਼ੇ ਨੇ ਜਿਹੜੇ ਲੋਕਾਂ ਨੂੰ ਦੇਖ ਕੇ ਫਨ ਹੋਊਗਾ।
ਫੀਮੇਲ ਦੇ ਤੌਰ ਤੇ ਤਾਂ ਤੁਸੀਂ ਸਾਰਿਆਂ ਦੀਆਂ ਨਿਗਾਹਾਂ ਖਿੱਚ ਲੀਆਂ। ਦੀਪਾਲੀ ਤੇ ਮੋਨਿਕਾ ਨੇ ਫਿਰ ਤੁਹਾਡੇ ਤੋਂ ਗੁੱਸਾ ਕੀਤਾ, ਰੋਸਾ ਕੀਤਾ ਜਾਂ ਕੀ ਕੀਤਾ? ਤੁਸੀਂ ਤਾਂ, ਹਾਂ, ਤੁਸੀਂ ਫੀਮੇਲ ਤਾਂ ਤੁਸੀਂ ਬਣ ਗਏ, ਫਿਰ ਉਹਨਾਂ ਵੱਲੋਂ ਕੁਝ ਸੁਣਨ ਨੂੰ ਮਿਲਿਆ ਤੁਹਾਨੂੰ?
ਨਹੀਂ, ਨਹੀਂ, ਉਹਨਾਂ ਨੇ ਕੁਝ ਨਹੀਂ ਕਿਹਾ। ਬਸ ਇਹੀ ਹੈ ਕਿ ਇਹਨਾਂ ਨੂੰ ਤਿਆਰ ਹੁੰਦੇ ਦੇਖ ਲੈਂਦੇ ਸੀ, ਸਾਨੂੰ ਹੁੰਦਾ ਸੀ ਕਿ ਠੀਕ ਹੈ, ਅਗਲੀ ਵਾਰ ਜਿਹੜਾ ਉਹ ਕੁੜੀਆਂ ਨੇ ਉਹ ਪਾਇਆ ਹੋਇਆ, ਉਹ ਸਾਨੂੰ ਵੀ ਲਿਆ ਕੇ ਦਿਓ।
ਅੱਛਾ, ਅਰੇ ਵਾਹ। ਜਗਜੀਤ ਭਾਜੀ, ਤੁਹਾਡੇ ਤੋਂ ਉਮੀਦਾਂ, ਤੁਹਾਡੇ ਤੋਂ ਐਕਸਪੈਕਟੇਸ਼ਨਸ ਤੁਹਾਡੀਆਂ ਪਿਛਲੀਆਂ ਫਿਲਮਾਂ ਕਰਕੇ ਹਮੇਸ਼ਾ ਦੁੱਗਣੀਆਂ ਤਿੱਗਣੀਆਂ ਹੁੰਦੀਆਂ ਜਾ ਰਹੀਆਂ। ਔਰ ਮੈਨੂੰ ਲੱਗਦਾ ਆਰਟਿਸਟ ਉਹ ਹੁੰਦਾ ਹੈ ਜਿਹੜਾ ਜਦੋਂ ਉਹਨੂੰ ਕੋਈ ਕਰੈਕਟਰ ਬਾਰੇ ਦੱਸਿਆ ਜਾਂਦਾ ਹੈ ਨਾ, ਉਹ ਕੁਝ ਚੈਲੰਜ ਆਪਣੇ ਆਪ ਹੀ ਲੈ ਲੈਂਦਾ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਭ ਤੋਂ ਵੱਡਾ ਚੈਲੰਜ ਤਾਂ ਤੁਸੀਂ ਫੀਮੇਲ ਕਰੈਕਟਰ ਨਿਭਾਇਆ, ਪਰ ਇਹ ਨਿਭਾਉਂਦੇ ਹੋਏ ਵੀ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਸ਼ੀਸ਼ੇ ਅੱਗੇ ਜਾ ਕੇ ਥੋੜ੍ਹੀ ਸੰਗ ਖੋਲ੍ਹ ਲਈ ਹੈ, ਕਿਵੇਂ ਵੀ ਬੰਦਾ ਆਪਣੇ ਕਰੈਕਟਰ ਦੇ ਵਿੱਚ ਕੁਝ ਹੋਰ ਪੰਚ ਜਾਂ ਬੈਂਚਮਾਰਕ ਸੈੱਟ ਕਰਕੇ ਜਾਵੇ, ਉਹਦੇ ਲਈ ਹੋਰ ਕੀ ਕੀ ਕੀਤਾ ਤੁਸੀਂ ਆਪਣੇ ਵੱਲੋਂ ਜਿਹੜੀ ਜਾਨ ਪਾਉਣ ਲਈ ਕਰੈਕਟਰ ਦੇ ਵਿੱਚ?
ਦੇਖੋ, ਕਰੈਕਟਰ ਦਾ ਜਿੰਨੀ ਡਿਟੇਲ ਚ ਲੰਘ ਜਾਓ ਓਨਾ ਉਹ ਨਹੀਂ, ਪਰ ਇਹਦੇ ਚ ਇੱਕ ਚੀਜ਼ ਮੈਨੂੰ ਇੱਕ ਸਿੱਖਣ ਨੂੰ ਮਿਲੀ, ਕੁੜੀ ਦਾ ਕਰੈਕਟਰ ਕਰਕੇ। ਜਾਂ ਮੈਂ ਹਮੇਸ਼ਾ ਹੀ ਉਲਾਂਭਾ ਦਿੰਦਾ ਹੁੰਦਾ ਸੀ, ਯਾਰ ਕੁੜੀਆਂ ਛੇਤੀ ਤਿਆਰ ਨਹੀਂ ਹੁੰਦੀਆਂ, ਨਿਕਲਦੀਆਂ ਨਹੀਂ। ਮੈਂ 5 ਮਿੰਟ ਚ ਪਾ ਪੂ ਕੇ ਜੇ ਨਿਕਲ ਆਉਂਦਾ, ਫਿਰ ਮੈਂ ਘੰਟਾ ਵੇਟ ਕਰਦਾ ਰਹਿੰਦਾ। ਹੁਣ ਮੈਨੂੰ ਰਿਸਪੈਕਟ ਆ ਗਈ ਮੇਰੇ ਅੰਦਰ ਵੀ ਟਾਈਮ ਕਿਉਂ ਲੱਗਦਾ ਜ਼ਿਆਦਾ।
ਅੱਛਾ।
ਕਿਉਂਕਿ ਮੈਨੂੰ ਖੁਦ ਨੂੰ ਬਹੁਤ ਟਾਈਮ ਲੱਗ ਜਾਂਦਾ ਸੀ।